ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ B M chahal boutique ਤੋਂ, ਤੇ ਆਪਾਂ ਨੂੰ ਬਹੁਤ ਸਾਰੇ ਭੈਣਾਂ ਦੇ ਕਮੈਂਟ ਆਏ ਸੀ ਵੀ ਜਿਹੜਾ ਕਿ ਆ ਮੋਢਾ ਗਾ ਵੀ ਇਹਨੂੰ ਬਾਂਹ ਨੂੰ ਮੋਢੇ ਨਾਲ ਕਿੱਦਾਂ ਅਟੈਚ ਕਰਨਾ। ਆ ਦੇਖੋ, ਜਿਵੇਂ ਪਹਿਲਾਂ ਤਾਂ ਆਪਾਂ ਆਹ ਵਾਲੀ ਜਗ੍ਹਾ ਤੇ ਟੱਕ ਲਗਾ ਲੈਣਾ। ਇਹ ਜਿਹੜਾ ਫਰੰਟ ਵਾਲਾ ਪੀਸ ਆ, ਉਹ ਅੱਧਾ ਕੁ ਇੰਚ ਅੱਗੇ ਨੂੰ ਆਊਗਾ। ਆਹ ਦੇਖੋ ਤੁਸੀਂ ਐਵੇਂ, ਤੇ ਆਹ ਵਾਲੀ ਜਗ੍ਹਾ ਤੇ ਟੱਕ ਲਗਾ ਲਿਆ ਤੇ ਉਧਰਲੀ ਸਾਈਡ ਤੋਂ ਆਪਾਂ ਆਹ ਵਾਲੀ ਬਾਂਹ ਤੇ ਟੱਕ ਲਗਾ ਲਿਆ। ਦੇਖੋ ਜੀ, ਆਪਾਂ ਇਹਨੂੰ ਟੱਕ ਦੇ ਨਾਲ ਨਾ ਟੱਕ ਨੂੰ ਐਵੇਂ ਮਿਲਾ ਲੈਣਾ ਤੇ ਫਿਰ ਆਪਾਂ ਸਿਲਾਈ ਲਗਾਉਣੀ ਆ। ਇਹ ਉੱਪਰਲੀ ਸਾਈਡ ਤੋਂ ਆਪਾਂ ਸਿਲਾਈ ਲਗਾਉਣ ਲੱਗਣਾ ਇਹਦੀ, ਨਾ ਕਿ ਨੀਚਲੀ ਸਾਈਡ ਤੋਂ, ਚੈਸਟ ਕੋਲੋਂ ਨਹੀਂ ਤੇ ਉੱਪਰੋਂ ਸ਼ੋਲਡਰ ਕੋਲੋਂ ਲਾਉਣ ਲੱਗਣੀ ਹੈ ਇਹਦੀ ਸਿਲਾਈ। ਜੇ ਤੁਹਾਡੀ ਬਾਂਹ ਦੀ ਥੋੜੀ ਬਹੁਤ ਘਾਟ ਵਾਧ ਹੁੰਦੀ ਆ ਤਾਂ ਆਪਾਂ ਜਿਹੜੇ ਆਹ ਵਾਲੀ ਜਗ੍ਹਾ ਚੈਸਟ ਕੋਲੋਂ, ਆਪਾਂ ਚੈਸਟ ਤੋਂ ਇਧਰਲੀ ਸਾਈਡ ਢਾਈ ਇੰਚ ਤੇ ਫਰੰਟ ਵਾਲੀ ਸਾਈਡ ਢਾਈ ਇੰਚ, ਇੱਥੋਂ ਆਪਾਂ ਖਿੱਚ ਸਕਦੇ ਹਾਂ, ਨਾ ਕਿ ਜੇ ਆਪਾਂ ਕਹੀਏ ਇੱਥੋਂ ਉੱਪਰਲੀ ਜਗ੍ਹਾ ਤੋਂ, ਆਹ ਵਾਲੀ ਜਗ੍ਹਾ ਤੋਂ ਆਪਾਂ ਖਿੱਚਣ ਲੱਗ ਜਾਈਏ ਕੱਪੜਾ ਜਾਂ ਆਹ ਵਾਲੀ ਜਗ੍ਹਾ ਤੋਂ, ਤੇ ਇਹਦੇ ਵਲ ਪੈ ਜਾਂਦੇ ਨੇ। ਜਿਹੜਾ ਨੀਚਲੀ ਸਾਈਡ ਹੁੰਦਾ ਨਾ, ਇੱਥੋਂ ਆਹ ਵਾਲੀ ਜਗ੍ਹਾ ਤੋਂ ਆਪਾਂ ਥੋੜਾ ਜਿਹਾ ਖਿੱਚ ਸਕਦੇ ਹਾਂ ਵੀ ਜੇ ਆਪਣਾ ਇੱਕ ਦੋ ਪੁਆਇੰਟਾਂ ਦਾ ਫਰਕ ਰਹਿੰਦਾ ਹੋਵੇ। ਦੇਖੋ ਜੀ, ਜਿਹੜੀ ਕਿ ਬਾਂਹ ਗੀ ਆਪਾਂ ਮੋਢੇ ਨਾਲ ਅਟੈਚ ਕਰਤੀ, ਬਿਲਕੁਲ ਵੀ ਕੋਈ ਵੀ ਵਲ ਨਹੀਂ ਪਿਆ ਹੈਗਾ। ਦੇਖੋ ਫਰੰਟ ਤੋਂ ਤੇ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਤੁਸੀਂ। ਦੇਖੋ ਜੀ।